ਬਹੁਤ ਲੰਮੇ ਸਮੇਂ ਤੋਂ ਸੰਗਰੂਰ, ਮਲੇਰਕੋਟਲਾ, ਬਰਨਾਲਾ ਪਾਰਟੀ ਪ੍ਰਧਾਨ ਸਾਹਿਬ ਨੇ ਪਹਿਲਾਂ ਮੈਨੂੰ ਅਬਜ਼ਰਵਰ ਲਾਇਆ ਦੋਨਾਂ ਜ਼ਿਲ੍ਹਿਆਂ ਦਾ, ਫਿਰ ਲੋਕ ਸਭਾ ਹਲਕਾ ਸੰਗਰੂਰ ਦਾ ਇੰਚਾਰਜ ਦੇ ਤੌਰ ਤੇ ਪਿਛਲੇ 8-9 ਮਹੀਨਿਆਂ ਤੋਂ ਸਾਰੇ ਹਲਕਿਆਂ 'ਚ ਅਸੀਂ ਮੀਟਿੰਗਾਂ ਕੀਤੀਆਂ, ਇਕੱਲੇ ਇਕੱਲੇ ਪਿੰਡਾਂ 'ਚ, ਵਰਕਰਾਂ 'ਚ, ਮੁਹੱਲਿਆਂ 'ਚ।
ਜੀ, ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਲਗਾਤਾਰ ਜਿਵੇਂ ਜਿਵੇਂ ਚੋਣਾਂ ਦੇ ਦਿਨ ਨੇੜੇ ਆ ਰਹੇ ਨੇ, ਉਸ ਤਰ੍ਹਾਂ ਵੱਖੋ ਵੱਖ ਸਿਆਸੀ ਪਾਰਟੀਆਂ ਆਪਣੇ ਆਪਣੇ ਉਮੀਦਵਾਰਾਂ ਦੀਆਂ ਲਿਸਟਾਂ ਜਾਰੀ ਕਰ ਰਹੇ ਨੇ। ਜੇਕਰ ਗੱਲ ਕਰੀਏ ਤਾਂ ਅਕਾਲੀ ਦਲ ਦੀ ਵੀ ਅੱਜ ਇੱਕ ਲਿਸਟ ਨਸ਼ਰ ਹੋਈ ਆ, ਜਾਰੀ ਹੋਈ ਆ, ਜਿਸ ਲਿਸਟ ਦੇ ਵਿੱਚ ਵੱਖੋ-ਵੱਖ ਹਲਕਿਆਂ ਦੇ ਵਿੱਚੋਂ, ਲੋਕ ਸਭਾ ਹਲਕਿਆਂ ਦੇ ਵਿੱਚੋਂ ਉਮੀਦਵਾਰਾਂ ਦੇ ਨਾਮ ਸ਼ਾਮਲ ਨੇ। ਸੰਗਰੂਰ ਹੌਟ ਸੀਟ ਮੰਨੀ ਜਾਣ ਵਾਲੀ, ਪੰਜਾਬ ਦੀ ਵੱਖਰਾ ਨਾਂ ਸੰਗਰੂਰ ਲੋਕ ਸਭਾ ਦੀ ਜੇਕਰ ਗੱਲ ਕਰੀਏ ਤਾਂ ਇੱਥੋਂ ਅਕਾਲੀ ਦਲ ਦੇ ਬਹੁਤ ਸੀਨੀਅਰ ਆਗੂ ਤੇ ਵਕੀਲ ਇਕਬਾਲ ਸਿੰਘ ਝੂੰਦਾਂ ਉਹਨਾਂ ਨੂੰ ਟਿਕਟ ਦਿੱਤੀ ਹੈ, ਉਮੀਦਵਾਰ ਬਣਾਇਆ ਆ ਅਕਾਲੀ ਦਲ ਵੱਲੋਂ। ਅੱਜ ਜੋ ਲਿਸਟ ਜਾਰੀ ਕੀਤੀ ਗਈ ਹੈ, ਸਭ ਤੋਂ ਪਹਿਲਾਂ ਤਾਂ ਮੁਬਾਰਕਬਾਦ ਦੇ ਲੈਂਦੇ ਆ ਇਕਬਾਲ ਸਿੰਘ ਝੂੰਦਾਂ ਉਹਨਾਂ ਨੂੰ। ਸਰ, ਸਭ ਤੋਂ ਪਹਿਲਾਂ ਤਾਂ ਮੁਬਾਰਕਬਾਦ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸਰ, ਕੀ ਲੱਗਦਾ ਪਾਰਟੀ ਨੇ ਲੱਗਦਾ ਕਿ ਦੇਖ ਕੇ ਜਾਂ ਵਧੀਆ ਤਰੀਕੇ ਨਾਲ ਜਿਵੇਂ ਦੇਖਦੇ ਹੋ ਕਿ ਮਾਣ ਬਖਸ਼ਿਆ?
ਦੇਖੋ, ਸਭ ਤੋਂ ਪਹਿਲਾਂ ਤਾਂ ਗੁਰੂ ਮਹਾਰਾਜ ਦਾ, ਅਕਾਲ ਪੁਰਖ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਆਸ਼ੀਰਵਾਦ ਨਾਲ ਹਰ ਬੰਦੇ ਨੂੰ ਮਾਣ ਮਰਿਆਦਾ, ਇੱਜ਼ਤ ਮਾਣ ਮਿਲਦਾ। ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਵਰਕਰ ਨੂੰ ਕੰਮ ਦੇਖ ਕੇ ਕਹਿ ਲਓ, ਪਾਰਟੀ ਪ੍ਰਤੀ ਸਮਰਪਿਤ ਭਾਵਨਾ ਨੂੰ ਦੇਖ ਕੇ ਕਹਿ ਲਈਏ ਕਿ ਸਾਨੂੰ ਮਾਣ ਦਿੱਤਾ ਔਰ ਸਾਰੇ ਪਾਰਲੀਮੈਂਟ ਹਲਕੇ ਦੇ ਆਗੂ ਔਰ ਵਰਕਰਾਂ ਦੀਆਂ ਭਾਵਨਾਵਾਂ ਦੀ ਕਦਰ ਕੀਤੀ ਹੈ। ਮੈਂ ਸਾਰੇ ਹਲਕਾ ਇੰਚਾਰਜ ਸਾਹਿਬਾਨ ਦਾ, ਸਾਰੇ ਜਥੇਬੰਦੀ ਦਾ, ਜ਼ਿਲ੍ਹੇ ਦੀ ਦਾ, ਤਿੰਨੋਂ ਜ਼ਿਲ੍ਹਿਆਂ ਦੀ ਦਾ ਔਰ ਖਾਸ ਤੌਰ ਤੇ ਮੈਂ ਢੀਂਡਸਾ ਪਰਿਵਾਰ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਪਾਰਟੀ ਨੇ ਜੋ ਮਾਣ ਦਿੱਤਾ, ਸਾਰੀ ਟੀਮ ਨਾਲ, ਟੀਮ ਵਰਕ ਨਾਲ ਅਸੀਂ ਸਾਰੇ ਜਿਹੜੇ ਆ ਇਹ ਚੋਣ ਲੜਾਂਗੇ ਔਰ ਗੁਰੂ ਮਹਾਰਾਜ ਕਿਰਪਾ ਕਰਨ ਕਿ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਪਾਈਏ।
ਵੱਡੀ ਗੱਲ ਤਾਂ ਇਹ ਆ ਜੀ ਕਿ ਇਸ ਹਲਕੇ ਦੇ ਵਿੱਚੋਂ ਕੋਈ ਪੈਰਾਸ਼ੂਟ ਰਾਹੀਂ ਨਹੀਂ ਉਤਾਰਿਆ ਗਿਆ। ਜ਼ਿਲ੍ਹਾ ਤੁਸੀਂ ਪ੍ਰਧਾਨ ਰਹੇ ਹੋ ਮਲੇਰਕੋਟਲਾ ਸੰਗਰੂਰ ਦੇ, ਲੱਗਦਾ ਕਿ ਹਰ ਚੀਜ਼ ਨਾਲ ਵਾਕਿਫ ਹੋ ਤੁਸੀਂ?
ਦੇਖੋ, ਗੱਲ ਹੈ ਜੀ, ਪਿਛਲੇ ਬਹੁਤ ਲੰਮੇ ਸਮੇਂ ਤੋਂ ਸੰਗਰੂਰ, ਮਲੇਰਕੋਟਲਾ, ਬਰਨਾਲਾ ਪਾਰਟੀ ਪ੍ਰਧਾਨ ਸਾਹਿਬ ਨੇ ਪਹਿਲਾਂ ਮੈਨੂੰ ਅਬਜ਼ਰਵਰ ਲਾਇਆ ਦੋਨਾਂ ਜ਼ਿਲ੍ਹਿਆਂ ਦਾ, ਫਿਰ ਲੋਕ ਸਭਾ ਹਲਕਾ ਸੰਗਰੂਰ ਦਾ ਇੰਚਾਰਜ ਦੇ ਤੌਰ ਤੇ ਪਿਛਲੇ 8-9 ਮਹੀਨਿਆਂ ਤੋਂ ਸਾਰੇ ਹਲਕਿਆਂ 'ਚ ਅਸੀਂ ਮੀਟਿੰਗਾਂ ਕੀਤੀਆਂ, ਇਕੱਲੇ ਇਕੱਲੇ ਪਿੰਡਾਂ 'ਚ, ਵਰਕਰਾਂ 'ਚ, ਮੁਹੱਲਿਆਂ 'ਚ। ਬਹੁਤ ਵੱਡੇ ਪੱਧਰ ਤੇ ਅਸੀਂ ਵਰਕਰਾਂ ਨੂੰ ਲਾਮਬੰਦ ਕਰਨ ਵਿੱਚ ਕਾਮਯਾਬ ਹੋਏ, ਆਪਦੀ ਕੋਸ਼ਿਸ਼ ਕਰਦੇ ਰਹੇ ਔਰ ਅਸੀਂ ਮਹਿਸੂਸ ਕਰਦੇ ਹਾਂ ਕਿ ਇੱਕ ਚੰਗਾ ਹੰਗਾਰਾ ਪਾਰਟੀ ਨੂੰ ਮਿਲ ਰਿਹਾ ਸੀ ਔਰ ਅੱਜ ਪਾਰਟੀ ਨੇ ਸੇਵਾ ਦਾ ਮੌਕਾ ਦਿੱਤਾ ਔਰ ਜਿਹੜੀ ਮਿਹਨਤ ਕੀਤੀ ਹੈ ਉਹ ਜ਼ਰੂਰ ਕੋਈ ਨਾ ਕੋਈ ਰੰਗ ਤਾਂ ਲਿਆਊਗੀ ਔਰ ਸਾਨੂੰ ਪੂਰਨ ਆਸ ਹੈ ਕਿ ਲੋਕ ਸ਼੍ਰੋਮਣੀ ਅਕਾਲੀ ਦਲ ਵੱਲ ਨੂੰ ਮੁੜ ਰਹੇ ਨੇ ਦੁਬਾਰਾ, ਕਿਉਂਕਿ ਜੋ ਏਜੰਡਾ ਸ਼੍ਰੋਮਣੀ ਅਕਾਲੀ ਦਲ ਨੇ ਸੈੱਟ ਕੀਤਾ ਉਹ ਪੰਜਾਬ ਔਰ ਪੰਥ ਹਿਤੈਸ਼ੀ ਏਜੰਡਾ ਔਰ ਪੰਜਾਬ ਔਰ ਪੰਥ ਦੀਆਂ ਭਾਵਨਾਵਾਂ ਅਨੁਸਾਰ ਅਕਾਲੀ ਦਲ ਨੇ ਜਿਹੜੇ ਫੈਸਲੇ ਲਏ ਨੇ ਔਰ ਲੋਕ ਦੁਬਾਰਾ ਇਹ ਮਹਿਸੂਸ ਕਰ ਰਹੇ ਨੇ ਕਿ ਅਕਾਲੀ ਦਲ ਤੋਂ ਬਿਨਾਂ ਪੰਜਾਬ ਵਿੱਚ ਕੋਈ ਚਾਰਾ ਨਹੀਂ ਹੈ ਔਰ ਦੁਬਾਰਾ ਲੋਕ ਸ਼੍ਰੋਮਣੀ ਅਕਾਲੀ ਦਲ ਵੱਲ ਮੁੜ ਰਹੇ ਨੇ ਔਰ ਅੱਜ ਬਿਲਕੁਲ ਹੈ ਜਿਹੜਾ ਅਕਾਲੀ ਦਲ ਦੇ ਵੱਲ ਨੂੰ ਮਾਹੌਲ ਹੈ ਜਿਹੜਾ ਬਣਿਆ ਹੋਇਆ।
ਝੂੰਦਾਂ ਸਾਹਿਬ, ਵੈਸੇ ਤਾਂ ਤੁਹਾਨੂੰ ਦੱਸਣ ਦੀ ਜ਼ਰੂਰਤ ਨਹੀਂ ਆ ਕਿ ਕਿਹੜੇ ਕਿਹੜੇ ਕੰਮ ਨੇ ਵਿਕਾਸ ਦੇ ਜਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਇਸ ਹਲਕੇ ਨੂੰ ਜ਼ਰੂਰਤ ਹੈ। ਲੱਗਦਾ ਕਿ ਕਿਹੜੇ ਪਹਿਲ ਦੇ ਆਧਾਰ ਤੇ ਕੰਮ ਕਰਨ ਵਾਲੇ ਨੇ ਜਿਨ੍ਹਾਂ ਨੂੰ ਲੋਕਾਂ ਨੂੰ ਬਾਹਲੀ ਜ਼ਿਆਦਾ ਜ਼ਰੂਰਤ ਹੈਗੀ ਹੈ ਜੀ?
ਦੇਖੋ ਜੀ, ਮੁਸ਼ਕਲਾਂ ਤਾਂ ਦੇਸ਼ ਦੀਆਂ ਕਹਿ ਲਈਏ, ਪੰਜਾਬ ਦੀਆਂ, ਸਾਰੀਆਂ ਇੱਕੋ ਜਿਹੀਆਂ ਹੁੰਦੀਆਂ ਨੇ, ਚਾਹੇ ਉਹ ਐਜੂਕੇਸ਼ਨ ਦੀ ਗੱਲ ਹੈ, ਹੈਲਥ ਦੀ ਗੱਲ ਹੈ, ਬੇਰੁਜ਼ਗਾਰੀ ਦੀ ਗੱਲ ਹੈ, ਨਸ਼ਿਆਂ ਦਾ ਕੰਮ ਹੈ, ਗੈਂਗਸਟਰਵਾਦ ਭਾਰੂ ਹੋ ਰਿਹਾ, ਲਾਅ ਐਂਡ ਆਰਡਰ ਦੀ ਸਥਿਤੀ ਹੈ। ਸੋ ਭਾਵੇਂ ਉਹ ਸਾਰੇ ਪੰਜਾਬ 'ਚ ਹੀ ਹੈ, ਪਰ ਸੰਗਰੂਰ ਵੀ ਉਹਨਾਂ 'ਚੋਂ ਕੋਈ ਵੱਖਰਾ ਨਹੀਂ ਹੈ। ਸੰਗਰੂਰ ਦੇ ਹੋਰ ਵੀ ਮਸਲੇ ਨੇ। ਸੰਗਰੂਰ ਦੀ ਮੈਡੀਕਲ ਦੀ ਸਮੱਸਿਆ ਹੈ, ਵੱਖ-ਵੱਖ ਥਾਵਾਂ ਤੇ ਡਾਕਟਰਾਂ ਦੀਆਂ ਬਹੁਤ ਘਾਟਾਂ ਨੇ, ਹਸਪਤਾਲਾਂ ਦਾ ਇਨਫਰਾਸਟ੍ਰਕਚਰ ਦੀ ਲੋੜ ਹੈ, ਐਜੂਕੇਸ਼ਨ ਦਾ ਸਿਸਟਮ ਹੈ। ਸੋ ਇਸ ਕਿਸਮ ਦੀਆਂ ਬਹੁਤ ਚੀਜ਼ਾਂ ਨੇ। ਔਰ ਜਿਵੇਂ ਆਪਣੀ ਬੈਲਟ ਹੈ, ਉਹ ਲਹਿਰਾ ਮੂਨਕ ਦੀ ਬੈਲਟ ਹੈ, ਉੱਥੇ ਹੜ੍ਹਾਂ ਦਾ ਮਸਲਾ, ਸੋ ਹਰ ਸਾਲ ਬੜੇ ਵੱਡੇ ਨੁਕਸਾਨ ਹੁੰਦੇ ਨੇ। ਸੋ ਇਹ ਐਸੀਆਂ ਚੀਜ਼ਾਂ ਨੇ ਜਿਹੜੀਆਂ ਚੀਜ਼ਾਂ ਨੇ ਨੂੰ ਅਸੀਂ ਸਾਰੀਆਂ ਸਾਡੇ ਧਿਆਨ 'ਚ ਨੇ ਔਰ ਸਾਰਾ ਇੱਕ ਅਸੀਂ ਆਪਦਾ ਬਤੌਰ ਪਾਰਟੀ ਨੇ ਤਾਂ ਜਿਹੜਾ ਇੱਕ ਮੈਨੀਫੈਸਟੋ ਪੰਜਾਬ ਪੱਧਰ ਦਾ ਆਪਦਾ ਜਾਰੀ ਕਰਨਾ ਹੀ ਕਰਨਾ, ਮੈਂ ਇੱਕ ਹਲਕੇ ਦਾ ਵੀ ਆਪਦਾ ਸਾਰੇ ਹਲਕਿਆਂ ਦੀਆਂ ਮੁਸ਼ਕਲਾਂ ਨੂੰ ਮੁੱਖ ਰੱਖ ਕੇ ਉਹ ਵੀ ਇੱਕ ਤਿਆਰ ਕਰੂੰਗਾ ਔਰ ਉਹਨਾਂ ਚੀਜ਼ਾਂ ਤੇ ਪਹਿਰਾ ਹੈ ਜਿਹੜਾ ਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ ਤਾਂ ਪਾਰਲੀਮੈਂਟ 'ਚ ਦਊਂਗਾ।
ਬਿਲਕੁਲ ਝੂੰਦਾਂ ਸਾਹਿਬ, ਆਮ ਆਦਮੀ ਪਾਰਟੀ ਪੰਜਾਬ ਦਾ ਜਨਮ ਸਥਾਨ ਸੰਗਰੂਰ ਮੰਨਿਆ ਜਾਂਦਾ ਹੈ, ਕਿਉਂਕਿ ਉੱਥੋਂ ਜਿਹੜੇ ਸੀਐਮ ਨੇ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਵੱਲੋਂ ਪਹਿਲ ਕੀਤੀ ਗਈ ਸੀ। ਤੇ ਕੀ ਲੱਗਦਾ ਅਹਿਮ ਚੋਣ ਸੰਗਰੂਰ ਦੀ ਰਹਿਣ ਵਾਲੀ ਆ?
ਦੇਖੋ, ਚੋਣ ਤਾਂ ਜੀ ਹਰੇਕ ਅਹਿਮ ਹੀ ਹੁੰਦੀ ਹੈ। ਜਦੋਂ ਵੀ ਆਪਾਂ ਕੋਈ ਚੋਣ ਲੜਦੇ ਆ, ਉਹਨੂੰ ਜਿਵੇਂ ਆਪਾਂ ਕਹਿੰਦੇ ਕਰੋ ਜਾਂ ਮਰੋ ਦੀ ਸਥਿਤੀ ਨਾਲ ਹੀ ਲੜਨਾ ਪੈਂਦਾ।
ਝੂੰਦਾਂ ਸਾਹਿਬ, ਭਾਵੇਂ ਕਿ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਨੇ ਆਪਣੇ ਆਪਣੇ ਉਮੀਦਵਾਰਾਂ ਦੇ ਨਾਂ ਨਸ਼ਰ ਕਰ ਦਿੱਤੇ ਆ, ਪਰ ਜੇ ਕਾਂਗਰਸ ਦੀ ਗੱਲ ਕਰੀਏ ਤਾਂ ਕਈ ਦਿੱਗਜ ਲਾਈਨ ਦੇ ਵਿੱਚ ਨਜ਼ਰ ਆ ਰਹੇ ਨੇ। ਇੱਥੋਂ ਤੱਕ ਵੀ ਕਹਿ ਦਿੱਤਾ ਇੱਕ ਦੋ ਉਮੀਦਵਾਰਾਂ ਨੇ ਕਿ ਜੇਕਰ ਟਿਕਟ ਨਹੀਂ ਮਿਲਦੀ ਤਾਂ ਅਸੀਂ ਆਜ਼ਾਦ ਵੀ ਚੋਣ ਲੜ ਸਕਦੇ ਹਾਂ। ਕੀ ਲੱਗਦਾ ਕਾਂਗਰਸ ਦੇ ਇੰਨੇ ਜ਼ਿਆਦਾ ਨਾਮ ਸ਼ਾਮਿਲ ਆਉਣ ਸਾਹਮਣੇ ਆਉਣ ਤੋਂ ਬਾਅਦ ਹਾਲੇ ਤੱਕ ਫਾਈਨਲ ਨਹੀਂ ਹੋ ਸਕੇ?
ਦੇਖੋ, ਪਿਛਲੇ ਦੌਰ 'ਚ ਜੋ ਕਾਂਗਰਸ ਦਾ ਸਿਸਟਮ ਦੇਖਣ ਨੂੰ ਮਿਲ ਰਿਹਾ ਪਿਛਲੇ 2, 3, 4 ਸਾਲ ਤੋਂ, ਕਾਂਗਰਸ ਇਨਡਿਸਿਪਲਿਨ ਇੰਨਾ ਕਿ ਕੋਈ ਕਮਾਂਡ ਹੈ ਹੀ ਨਹੀਂ ਕੋਈ। ਜਦੋਂ ਕਮਾਂਡ ਹੀ ਨਾ ਹੋਵੇ ਕਿਸੇ ਪਾਰਟੀ ਦੀ ਤਾਂ ਫਿਰ ਉਹ ਹਾਲਾਤ ਇਹੋ ਜਿਹੇ ਹੁੰਦੇ ਨੇ। ਚਲੋ, ਸਾਨੂੰ ਤਾਂ ਉਸ ਗੱਲ ਨਾਲ ਕੋਈ ਫਰਕ ਨਹੀਂ, ਉਹਨਾਂ ਦਾ ਕੋਈ ਆਜ਼ਾਦ ਖੜੇ, ਕੋਈ ਕੈਂਡੀਡੇਟ ਆਵੇ, ਕਿਉਂਕਿ ਪੋਲੀਟੀਕਲ ਸਿਸਟਮ ਹੈ, ਹਰ ਪਾਰਟੀ ਨੇ ਆਪੋ ਆਪਣਾ ਉਮੀਦਵਾਰ ਉਤਾਰਨਾ ਹੀ ਆ। ਪਰ ਜੋ ਏਜੰਡਾ ਔਰ ਜੋ ਪੰਜਾਬ ਪ੍ਰਤੀ ਸੁਹਿਰਦਤਾ, ਪੰਥਕ ਮਸਲਿਆਂ ਲਈ ਸੁਹਿਰਦਤਾ ਸ਼੍ਰੋਮਣੀ ਅਕਾਲੀ ਦਲ ਦੀ ਹੈ, ਹੋਰ ਕਿਸੇ ਦੀ ਹੈ ਨਹੀਂ। ਸੋ ਇਹ ਸੁਨੇਹਾ ਅਸੀਂ ਪੰਜਾਬ ਦੇ ਲੋਕਾਂ ਕੋਲ ਲੈ ਕੇ ਜਾਵਾਂਗੇ ਕਿ ਜੇ ਤੁਸੀਂ ਪੰਜਾਬ ਪੰਥ ਔਰ ਖਾਸ ਤੌਰ ਤੇ ਘੱਟ ਗਿਣਤੀਆਂ, ਅਮਨ ਔਰ ਸ਼ਾਂਤੀ, ਭਾਈਚਾਰਕ ਸਾਂਝ ਨੂੰ ਤੁਸੀਂ ਮਜ਼ਬੂਤ ਪੰਜਾਬ 'ਚ ਰੱਖਣਾ ਚਾਹੁੰਦੇ ਹੋ, ਇਹ ਫਲਸਫਾ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ, ਜਿਹਦੇ ਤੇ ਉਹਨਾਂ ਨੇ ਚੱਲ ਕੇ ਪੰਜਾਬ ਦਾ ਮਾਹੌਲ ਆ ਜਿਹੜਾ ਸਾਜ਼ਗਾਰ ਬਣਾ ਕੇ ਰੱਖਿਆ, ਪੰਜਾਬ ਦੀ ਤਰੱਕੀ ਵੀ ਕਰਾਈ ਔਰ ਹਰ ਵਰਗ ਨੂੰ ਪੰਜਾਬ ਦੇ ਨੂੰ ਚੰਗੀ ਸੋਚ ਔਰ ਸੇਧ ਦਿੱਤੀ। ਸੋ ਉਹ ਚੀਜ਼ ਨੂੰ ਅਸੀਂ ਆ ਜਿਹੜਾ ਪੰਜਾਬ ਦੇ ਲੋਕਾਂ ਕੋਲ ਲੈ ਕੇ ਜਾਵਾਂਗੇ ਔਰ ਪੰਜਾਬ ਦੇ ਲੋਕ ਅੱਜ ਕੱਲ੍ਹ ਉਸ ਚੀਜ਼ ਨੂੰ ਮੰਨ ਵੀ ਰਹੇ ਨੇ ਕਿ ਜੇ ਬਿਨਾਂ ਕਿਸੇ ਭੇਦਭਾਵ ਤੋਂ ਰਾਜ ਭਾਗ ਚਲਾਇਆ, ਸੇਵਾ ਕੀਤੀ ਹੈ, ਕੋਈ ਨਫ਼ਰਤ ਦਾ ਦੌਰ ਨਹੀਂ ਪੰਜਾਬ 'ਚ ਆਉਣ ਦਿੱਤਾ, ਉਹ ਸਰਦਾਰ ਅਕਾਲੀ ਦਲ ਦਾ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਰਾਜ ਰਿਹਾ।
ਬਿਲਕੁਲ ਝੂੰਦਾਂ ਸਾਹਿਬ, ਜੇ ਆਪਾਂ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰੀਏ ਤਾਂ ਲੱਗਦਾ ਕਿ ਮੁਸਲਿਮ ਭਾਈਚਾਰੇ ਲਈ, ਖਾਸ ਕਰਕੇ ਮਲੇਰਕੋਟਲਾ ਦੇ ਲਈ ਬਹੁਤ ਵੱਡੀ ਦੇਣ ਆ। ਇਸ ਕਰਕੇ ਕੀਤੇ ਹੋਏ ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਲੋਕਾਂ ਤੋਂ ਵੋਟ ਦਾ ਜਿਹੜਾ ਹੈਗਾ ਮੰਗੋਗੇ, ਕਿਉਂਕਿ ਲੱਗਦਾ ਕਿ ਮਲੇਰਕੋਟਲਾ ਨੂੰ ਬਹੁਤ ਸਾਰੀ ਦੇਣ ਹੈਗੀ ਉਹਨਾਂ ਦੀ?
ਦੇਖੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਇੱਕ ਬਹੁਤ ਹੀ ਵੱਡੇ ਸੈਕੂਲਰ ਲੀਡਰ ਸੀ, ਜਿਨ੍ਹਾਂ ਦੀਆਂ ਪਾਰਟੀ ਸਫਾਂ ਤੋਂ ਉੱਪਰ ਉੱਠ ਕੇ ਦੇਸ਼ ਦਾ ਹਰ ਰਾਜਨੀਤਿਕ ਆਗੂ ਉਹਨਾਂ ਦਾ ਸਤਿਕਾਰ ਕਰਦਾ ਸੀ ਔਰ ਉਹਨਾਂ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਸੀ, ਦੇਖੋ ਤੁਸੀਂ, ਉਹਨਾਂ ਨੇ ਯਾਦਗਾਰਾਂ ਬਣਾਈਆਂ, ਉਹਨਾਂ ਨੇ ਜਿੱਥੇ ਸਿੱਖ ਯਾਦਗਾਰਾਂ ਸਥਾਪਿਤ ਕੀਤੀਆਂ, ਚਾਹੇ ਵੱਡਾ ਘੱਲੂਘਾਰਾ ਸੀ, ਛੋਟਾ ਘੱਲੂਘਾਰਾ ਸੀ, ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਯਾਦਗਾਰ ਸੀ, ਉੱਥੇ ਜੰਗੇ ਸ਼ਹੀਦ ਉਹਦੀ ਆਜ਼ਾਦੀ ਦੀ ਜੰਗ ਦੀ ਜਿਹੜੀ ਯਾਦਗਾਰ ਹੈ ਉਹ ਵੀ ਕਰਤਾਰਪੁਰ ਸਾਹਿਬ ਵਿਖੇ ਸਥਾਪਿਤ ਕੀਤੀ। ਭਗਵਾਨ ਵਾਲਮੀਕ ਜੀ ਦੀ ਯਾਦਗਾਰ ਬਣਾਈ, ਗੁਰੂ ਰਵਿਦਾਸ ਜੀ ਦੀ ਯਾਦਗਾਰ ਬਣਾਈ। ਮੁਸਲਿਮ ਭਾਈਚਾਰੇ ਦੀ ਈਦਗਾਹ ਦਾ ਮਸਲਾ ਸੀ ਮਲੇਰਕੋਟਲੇ ਦਾ, ਉਹਦੇ ਲਈ ਵੱਡੀਆਂ ਗ੍ਰਾਂਟਾਂ ਦਿੱਤੀਆਂ। ਸੋ ਉਹਨਾਂ ਨੇ ਕਿਸੇ ਜਾਤ, ਕਿਸੇ ਵਰਗ, ਕਿਸੇ ਕੌਮ ਨਾਲ ਵਿਤਕਰਾ ਨਹੀਂ ਕੀਤਾ। ਜਿਸ ਕਿਸੇ ਨੇ ਵੀ ਕੋਈ ਮੰਗ ਹੈ ਜਿਹੜੀ ਉਹਨਾਂ ਕੋਲੇ ਆਪਦੀ ਰੱਖੀ ਆ ਜਾ ਕੇ ਚੰਗੇ ਸੁਚੱਜੇ ਤਰੀਕੇ ਨਾਲ, ਉਹਨਾਂ ਨੇ ਸਾਰੇ ਵਰਗਾਂ ਨੂੰ, ਹਰ ਜਾਤ, ਹਰ ਕੌਮ ਨੂੰ ਉਹਨਾਂ ਨੇ ਪਿਆਰ ਸਤਿਕਾਰ ਦਿੱਤਾ, ਜਿਸ ਸਦਕਾ ਅੱਜ ਉਹ ਉਹਨਾਂ ਦੇ ਜਿਹੜੀ ਨੀਤੀ ਹੈ ਉਹਨੂੰ ਅੱਜ ਵੀ ਲੋਕ ਪ੍ਰਵਾਨ ਕਰਦੇ ਨੇ। ਔਰ ਸ਼੍ਰੋਮਣੀ ਅਕਾਲੀ ਦਲ ਵੀ ਉਹਨਾਂ ਲੀਹਾਂ ਤੇ ਚੱਲਦਾ ਹੋਇਆ ਹਰ ਵਰਗ ਨੂੰ ਨਾਲ ਲੈ ਕੇ, ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਘੱਟ ਗਿਣਤੀਆਂ ਦੀ ਵਿਸ਼ੇਸ਼ ਰੂਪ 'ਚ ਨੁਮਾਇੰਦਗੀ ਕਰਦਾ, ਘੱਟ ਗਿਣਤੀਆਂ ਦੇ ਹੱਕਾਂ ਦੇ ਪਹਿਰੇਦਾਰ ਬਣ ਕੇ ਅਸੀਂ ਵਿਚਰਾਂਗੇ, ਚਾਹੇ ਉਹ ਕ੍ਰਿਸਚਨਾਂ ਦੀ ਗੱਲ ਹੈ, ਚਾਹੇ ਉਹ ਮੁਸਲਿਮ ਭਾਈਚਾਰੇ ਦੀ ਗੱਲ ਹੈ, ਚਾਹੇ ਸਿੱਖ ਕਮਿਊਨਿਟੀ ਦੀ ਗੱਲ ਹੈ, ਔਰ ਚਾਹੇ ਹਿੰਦੂ ਵੀਰ ਨੇ ਸਾਡੇ, ਉਹ ਪੰਜਾਬ 'ਚ ਘੱਟ ਗਿਣਤੀ ਨੇ, ਉਹਨਾਂ ਦੇ ਹੱਕ ਵੀ ਸਾਡੇ ਲਈ ਉਨੇ ਜ਼ਰੂਰੀ ਨੇ। ਸੋ ਇਸ ਕਰਕੇ ਹਰ ਵਰਗ ਜਿਹੜਾ ਜਿਹਦੀਆਂ ਵੀ ਮੁਸ਼ਕਲਾਂ ਨੇ ਉਹ ਸਾਰਿਆਂ ਨੂੰ ਅਸੀਂ ਪਹਿਰਾ ਦੇਵਾਂਗੇ।
ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਪਾਰਟੀਆਂ ਛੱਡ ਲੱਗਦਾ ਕਿ ਅਕਾਲੀ ਦਲ ਦਾ ਪੱਲਾ ਫੜ ਸਕਦੇ ਨੇ? ਦਿੱਗਜ ਨਾਮ ਲੈ ਲਓ ਜਾਂ ਲੱਗਦਾ ਕਿ ਆ ਸਕਦੇ ਨੇ ਜੀ?
ਚਲੋ, ਲੀਡਰ ਵੀ ਸਮਾਂ ਦੇਖ ਕੇ ਅਦਲਾ ਬਦਲੀਆਂ ਕਰਦੇ ਰਹਿੰਦੇ ਨੇ, ਪਰ ਰਾਜਨੀਤੀ ਦਾ ਮਿਆਰ ਬਹੁਤ ਨੀਵਾਂ ਹੋ ਗਿਆ। ਲੋਕ ਸਿਧਾਂਤਕ ਨਹੀਂ ਰਹੇ ਔਰ ਸਿਰਫ ਲੋਭ ਲਾਲਚਾਂ ਪਿੱਛੇ ਪਾਰਟੀਆਂ ਬਦਲੀ ਜਾਂਦੇ ਨੇ। ਚਲੋ, ਇਸ ਗੱਲ ਦੀ ਤਾਂ ਨਹੀਂ ਅਸੀਂ ਕੋਈ ਪ੍ਰੋੜਤਾ ਕਰਦੇ, ਪਰ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਲੋਕ ਜ਼ਰੂਰ ਬਦਲ ਗਏ ਪੰਜਾਬ ਦੇ, ਲੋਕਾਂ 'ਚ ਬਦਲਾਅ ਆ ਗਿਆ। ਲੋਕ ਇਹ ਮਹਿਸੂਸ ਕਰਨ ਲੱਗੇ ਕਿ ਅਕਾਲੀ ਦਲ ਤੋਂ ਬਿਨਾਂ ਪੰਜਾਬ ਦਾ ਚਾਰਾ ਨਹੀਂ, ਔਰ ਇਹ ਜਿਹੜਾ ਤੁਹਾਨੂੰ ਰੁਝਾਨ ਹੈ ਆਉਣ ਵਾਲੇ ਸਮੇਂ 'ਚ ਤੁਹਾਨੂੰ ਦੇਖਣ ਨੂੰ ਮਿਲੂਗਾ।
ਜੀ, ਆਖਰੀ ਸਵਾਲ, ਅਕਾਲੀ ਦਲ ਕਿਸ ਨਾਲ ਆਪਣਾ ਕਹਿ ਸਕਦੇ ਆ ਮੁਕਾਬਲਾ ਮੰਨੇਗਾ? ਆਮ ਆਦਮੀ, ਕਾਂਗਰਸ ਜਾਂ ਅਦਰ ਜਾਂ ਬੀਜੇਪੀ?
ਦੇਖੋ, ਅਸੀਂ ਜਦੋਂ ਲੋਕਾਂ ਕੋਲੇ ਜਾਵਾਂਗੇ, ਅਸੀਂ ਆਪਦਾ ਏਜੰਡਾ ਲੈ ਕੇ ਜਾਵਾਂਗੇ, ਅਸੀਂ ਪੰਜਾਬ ਔਰ ਪੰਥ ਦਾ ਏਜੰਡਾ ਲੈ ਕੇ ਜਾਵਾਂਗੇ, ਅਸੀਂ ਕਿਸਾਨੀ ਮਸਲਿਆਂ ਦੀ ਗੱਲ ਕਰਾਂਗੇ। ਜਿਨ੍ਹਾਂ ਮਸਲਿਆਂ ਤੇ ਅਸੀਂ ਇਹ ਕਹੀਏ ਕਿ ਨਾਲ ਸਮਝੌਤਾ ਕਰਨ ਤੋਂ ਇਨਕਾਰ ਕੀਤਾ, ਜਿਹੜੇ ਸਾਡੇ ਮਸਲੇ ਹੱਲ ਨਹੀਂ ਸੀ ਹੋ ਰਹੇ, ਲੋਕ ਅਕਾਲੀ ਦਲ ਵੱਲ ਮੁੜਨਗੇ।
ਜੀ ਬਿਲਕੁਲ, ਧੰਨਵਾਦ ਜੀ। ਦੱਸ ਦਈਏ ਕਿ ਸੰਗਰੂਰ ਹਲਕਾ ਇਕਬਾਲ ਸਿੰਘ ਝੂੰਦਾਂ ਹੋਰਾਂ ਲਈ ਕੋਈ ਨਵਾਂ ਹਲਕਾ ਨਹੀਂ ਹੈ। ਬਹੁਤ ਸਮੇਂ ਤੋਂ ਇੱਥੇ ਜ਼ਿਲ੍ਹਾ ਪ੍ਰਧਾਨ ਦੇ ਤੌਰ ਤੇ ਸੇਵਾ ਨਿਭਾਉਂਦੇ ਹੋਏ ਨਜ਼ਰ ਆਉਂਦੇ ਨੇ ਤੇ ਇੱਕ ਜ਼ਿੰਮੇਵਾਰੀ ਅਹਿਮ ਪਾਰਟੀ ਨੇ ਦਿੱਤੀ ਆ।
ਇਹਨਾਂ ਦੀ ਕਾਬਲੀਅਤ ਨੂੰ ਦੇਖਦੇ ਹੋਏ। ਬਾਕੀ ਗੱਲ ਇਹ ਹੈ ਕਿ ਪੰਥ ਦੇ ਨਾਂ ਤੇ ਜਿਹੜੀ ਹੈਗੀ ਆ ਵੋਟ ਮੰਗੀ ਜਾਏਗੀ। ਪਿਛਲੇ ਸਾਲਾਂ ਦੇ ਵਿੱਚ ਸਰਕਾਰ ਵੱਲੋਂ, ਅਕਾਲੀ ਦਲ ਵੱਲੋਂ ਕੀਤੇ ਗਏ ਕੰਮਾਂ ਦੇ ਨਾਂ ਤੇ ਜਿਹੜਾ ਹੈਗਾ ਵੋਟ ਮੰਗੀ ਜਾਏਗੀ। ਦੇਖਣਾ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਿਹੜੇ ਦਿੱਗਜ ਹੋਰਨਾਂ ਪਾਰਟੀਆਂ ਛੱਡ ਕੇ ਅਕਾਲੀ ਦਲ ਦਾ ਪੱਲਾ ਫੜਦੇ ਨੇ, ਇਹ ਵੀ ਦੇਖਣ ਵਾਲੀ ਗੱਲ ਹੋਏਗੀ। ਫਿਲਹਾਲ ਸੰਗਰੂਰ ਹਲਕੇ ਤੋਂ ਲੋਕ ਸਭਾ ਚੋਣਾਂ ਦੇ ਲਈ ਅਕਾਲੀ ਦਲ ਵੱਲੋਂ ਇਕਬਾਲ ਸਿੰਘ ਝੂੰਦਾਂ ਹੋਰਾਂ ਨੂੰ ਜ਼ਿੰਮੇਵਾਰੀ ਸੌਂਪੀ ਹੈ, ਜੋ ਬਾਖੂਬੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਿਭਾਉਂਦੇ ਨਜ਼ਰ ਆਉਣਗੇ। ਮਲੇਰਕੋਟਲਾ ਤੋਂ ਕੈਮਰਾਮੈਨ ਮਹਿਤਾਬ ਦੇ ਨਾਲ ਸੁੱਖਾ ਖੇੜੀਵਾਲਾ। ਜੀ, ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਲਗਾਤਾਰ ਜਿਵੇਂ ਜਿਵੇਂ ਚੋਣਾਂ ਦੇ ਦਿਨ ਨੇੜੇ ਆ ਰਹੇ ਨੇ, ਉਸ ਤਰ੍ਹਾਂ ਵੱਖੋ ਵੱਖ ਸਿਆਸੀ ਪਾਰਟੀਆਂ ਆਪਣੇ ਆਪਣੇ ਉਮੀਦਵਾਰਾਂ ਦੀਆਂ ਲਿਸਟਾਂ ਜਾਰੀ ਕਰ ਰਹੇ ਨੇ। ਜੇਕਰ ਗੱਲ ਕਰੀਏ ਤਾਂ ਅਕਾਲੀ ਦਲ ਦੀ ਵੀ ਅੱਜ ਇੱਕ ਲਿਸਟ ਨਸ਼ਰ ਹੋਈ ਆ, ਜਾਰੀ ਹੋਈ ਆ, ਜਿਸ ਲਿਸਟ ਦੇ ਵਿੱਚ ਵੱਖੋ-ਵੱਖ ਹਲਕਿਆਂ ਦੇ ਵਿੱਚੋਂ, ਲੋਕ ਸਭਾ ਹਲਕਿਆਂ ਦੇ ਵਿੱਚੋਂ ਉਮੀਦਵਾਰਾਂ ਦੇ ਨਾਮ ਸ਼ਾਮਲ ਨੇ। ਸੰਗਰੂਰ ਹੌਟ ਸੀਟ ਮੰਨੀ ਜਾਣ ਵਾਲੀ, ਪੰਜਾਬ ਦੀ ਵੱਖਰਾ ਨਾਂ ਸੰਗਰੂਰ ਲੋਕ ਸਭਾ ਦੀ ਜੇਕਰ ਗੱਲ ਕਰੀਏ ਤਾਂ ਇੱਥੋਂ ਅਕਾਲੀ ਦਲ ਦੇ ਬਹੁਤ ਸੀਨੀਅਰ ਆਗੂ ਤੇ ਵਕੀਲ ਇਕਬਾਲ ਸਿੰਘ ਝੂੰਦਾਂ ਉਹਨਾਂ ਨੂੰ ਟਿਕਟ ਦਿੱਤੀ ਹੈ, ਉਮੀਦਵਾਰ ਬਣਾਇਆ ਆ ਅਕਾਲੀ ਦਲ ਵੱਲੋਂ। ਅੱਜ ਜੋ ਲਿਸਟ ਜਾਰੀ ਕੀਤੀ ਗਈ ਹੈ, ਸਭ ਤੋਂ ਪਹਿਲਾਂ ਤਾਂ ਮੁਬਾਰਕਬਾਦ ਦੇ ਲੈਂਦੇ ਆ ਇਕਬਾਲ ਸਿੰਘ ਝੂੰਦਾਂ ਹੋਰਾਂ ਨੂੰ। ਸਰ, ਸਭ ਤੋਂ ਪਹਿਲਾਂ ਤਾਂ ਮੁਬਾਰਕਬਾਦ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸਰ, ਕੀ ਲੱਗਦਾ ਪਾਰਟੀ ਨੇ, ਲੱਗਦਾ ਕਿ ਦੇਖ ਕੇ ਜਾਂ ਵਧੀਆ ਤਰੀਕੇ ਨਾਲ ਜਿਵੇਂ ਦੇਖਦੇ ਹੋ ਕਿ ਮਾਣ ਬਖਸ਼ਿਆ?
ਦੇਖੋ, ਸਭ ਤੋਂ ਪਹਿਲਾਂ ਤਾਂ ਗੁਰੂ ਮਹਾਰਾਜ ਦਾ, ਅਕਾਲ ਪੁਰਖ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਆਸ਼ੀਰਵਾਦ ਨਾਲ ਹਰ ਬੰਦੇ ਨੂੰ ਮਾਣ ਮਰਿਆਦਾ, ਇੱਜ਼ਤ ਮਾਣ ਮਿਲਦਾ। ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਵਰਕਰ ਨੂੰ ਕੰਮ ਦੇਖ ਕੇ ਕਹਿ ਲਓ, ਪਾਰਟੀ ਪ੍ਰਤੀ ਸਮਰਪਿਤ ਭਾਵਨਾ ਨੂੰ ਦੇਖ ਕੇ ਕਹਿ ਲਈਏ ਕਿ ਸਾਨੂੰ ਮਾਣ ਦਿੱਤਾ ਔਰ ਸਾਰੇ ਪਾਰਲੀਮੈਂਟ ਹਲਕੇ ਦੇ ਆਗੂ ਔਰ ਵਰਕਰਾਂ ਦੀਆਂ ਭਾਵਨਾਵਾਂ ਦੀ ਕਦਰ ਕੀਤੀ ਹੈ। ਮੈਂ ਸਾਰੇ ਹਲਕਾ ਇੰਚਾਰਜ ਸਾਹਿਬਾਨ ਦਾ, ਸਾਰੇ ਜਥੇਬੰਦੀ ਦਾ, ਜ਼ਿਲ੍ਹੇ ਦੀ ਦਾ, ਤਿੰਨੋਂ ਜ਼ਿਲ੍ਹਿਆਂ ਦੀ ਦਾ ਔਰ ਖਾਸ ਤੌਰ ਤੇ ਮੈਂ ਢੀਂਡਸਾ ਪਰਿਵਾਰ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਪਾਰਟੀ ਨੇ ਜੋ ਮਾਣ ਦਿੱਤਾ, ਸਾਰੀ ਟੀਮ ਨਾਲ, ਟੀਮ ਵਰਕ ਨਾਲ ਅਸੀਂ ਸਾਰੇ ਜਿਹੜੇ ਆ ਇਹ ਚੋਣ ਲੜਾਂਗੇ ਔਰ ਗੁਰੂ ਮਹਾਰਾਜ ਕਿਰਪਾ ਕਰਨ ਕਿ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਪਾਈਏ।
ਵੱਡੀ ਗੱਲ ਤਾਂ ਇਹ ਆ ਜੀ ਕਿ ਇਸ ਹਲਕੇ ਦੇ ਵਿੱਚੋਂ ਕੋਈ ਪੈਰਾਸ਼ੂਟ ਰਾਹੀਂ ਨਹੀਂ ਉਤਾਰਿਆ ਗਿਆ। ਜ਼ਿਲ੍ਹਾ ਤੁਸੀਂ ਪ੍ਰਧਾਨ ਰਹੇ ਹੋ ਮਲੇਰਕੋਟਲਾ ਸੰਗਰੂਰ ਦੇ, ਲੱਗਦਾ ਕਿ ਹਰ ਚੀਜ਼ ਨਾਲ ਵਾਕਿਫ ਹੋ ਤੁਸੀਂ?
ਦੇਖੋ, ਗੱਲ ਹੈ ਜੀ, ਪਿਛਲੇ ਬਹੁਤ ਲੰਮੇ ਸਮੇਂ ਤੋਂ ਸੰਗਰੂਰ, ਮਲੇਰਕੋਟਲਾ, ਬਰਨਾਲਾ ਪਾਰਟੀ ਪ੍ਰਧਾਨ ਸਾਹਿਬ ਨੇ ਪਹਿਲਾਂ ਮੈਨੂੰ ਅਬਜ਼ਰਵਰ ਲਾਇਆ ਦੋਨਾਂ ਜ਼ਿਲ੍ਹਿਆਂ ਦਾ, ਫਿਰ ਲੋਕ ਸਭਾ ਹਲਕਾ ਸੰਗਰੂਰ ਦਾ ਇੰਚਾਰਜ ਦੇ ਤੌਰ ਤੇ ਪਿਛਲੇ 8-9 ਮਹੀਨਿਆਂ ਤੋਂ ਸਾਰੇ ਹਲਕਿਆਂ 'ਚ ਅਸੀਂ ਮੀਟਿੰਗਾਂ ਕੀਤੀਆਂ ਇਕੱਲੇ ਇਕੱਲੇ ਪਿੰਡਾਂ 'ਚ, ਵਰਕਰਾਂ 'ਚ, ਮੁਹੱਲਿਆਂ 'ਚ ਬਹੁਤ ਵੱਡੇ ਪੱਧਰ 'ਤੇ ਅਸੀਂ ਵਰਕਰਾਂ ਨੂੰ ਲਾਮਬੰਦ ਕਰਨ ਵਿੱਚ ਕਾਮਯਾਬ ਹੋਏ, ਆਪਦੀ ਕੋਸ਼ਿਸ਼ ਕਰਦੇ ਰਹੇ ਔਰ ਅਸੀਂ ਮਹਿਸੂਸ ਕਰਦੇ ਹਾਂ ਕਿ ਇੱਕ ਚੰਗਾ ਹੰਗਾਰਾ ਪਾਰਟੀ ਨੂੰ ਮਿਲ ਰਿਹਾ ਸੀ ਔਰ ਅੱਜ ਪਾਰਟੀ ਨੇ ਸੇਵਾ ਦਾ ਮੌਕਾ ਦਿੱਤਾ ਔਰ ਜਿਹੜੀ ਮਿਹਨਤ ਕੀਤੀ ਹੈ ਉਹ ਜ਼ਰੂਰ ਕੋਈ ਨਾ ਕੋਈ ਰੰਗ ਤਾਂ ਲਿਆਊਗੀ ਔਰ ਸਾਨੂੰ ਪੂਰਨ ਆਸ ਹੈ ਕਿ ਲੋਕ ਸ਼੍ਰੋਮਣੀ ਅਕਾਲੀ ਦਲ ਵੱਲ ਨੂੰ ਮੁੜ ਰਹੇ ਨੇ ਦੁਬਾਰਾ, ਕਿਉਂਕਿ ਜੋ ਏਜੰਡਾ ਸ਼੍ਰੋਮਣੀ ਅਕਾਲੀ ਦਲ ਨੇ ਸੈੱਟ ਕੀਤਾ ਉਹ ਪੰਜਾਬ ਔਰ ਪੰਥ ਹਿਤੈਸ਼ੀ ਏਜੰਡਾ ਔਰ ਪੰਜਾਬ ਔਰ ਪੰਥ ਦੀਆਂ ਭਾਵਨਾਵਾਂ ਅਨੁਸਾਰ ਅਕਾਲੀ ਦਲ ਨੇ ਜਿਹੜੇ ਫੈਸਲੇ ਲਏ ਨੇ ਔਰ ਲੋਕ ਦੁਬਾਰਾ ਇਹ ਮਹਿਸੂਸ ਕਰ ਰਹੇ ਨੇ ਕਿ ਅਕਾਲੀ ਦਲ ਤੋਂ ਬਿਨਾਂ ਪੰਜਾਬ ਵਿੱਚ ਕੋਈ ਚਾਰਾ ਨਹੀਂ ਹੈ ਔਰ ਦੁਬਾਰਾ ਲੋਕ ਸ਼੍ਰੋਮਣੀ ਅਕਾਲੀ ਦਲ ਵੱਲ ਮੁੜ ਰਹੇ ਨੇ ਔਰ ਅੱਜ ਬਿਲਕੁਲ ਹੈ ਜਿਹੜਾ ਅਕਾਲੀ ਦਲ ਦੇ ਵੱਲ ਨੂੰ ਮਾਹੌਲ ਹੈ ਜਿਹੜਾ ਬਣਿਆ ਹੋਇਆ।
ਝੂੰਦਾਂ ਸਾਹਿਬ, ਵੈਸੇ ਤਾਂ ਤੁਹਾਨੂੰ ਦੱਸਣ ਦੀ ਜ਼ਰੂਰਤ ਨਹੀਂ ਆ ਕਿ ਕਿਹੜੇ ਕਿਹੜੇ ਕੰਮ ਨੇ ਵਿਕਾਸ ਦੇ ਜਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਇਸ ਹਲਕੇ ਨੂੰ ਜ਼ਰੂਰਤ ਹੈ। ਲੱਗਦਾ ਕਿ ਕਿਹੜੇ ਪਹਿਲ ਦੇ ਆਧਾਰ 'ਤੇ ਕੰਮ ਕਰਨ ਵਾਲੇ ਨੇ ਜਿਨ੍ਹਾਂ ਨੂੰ ਲੋਕਾਂ ਨੂੰ ਬਾਹਲੀ ਜ਼ਿਆਦਾ ਜ਼ਰੂਰਤ ਹੈਗੀ ਹੈ ਜੀ?
ਦੇਖੋ ਜੀ, ਮੁਸ਼ਕਲਾਂ ਤਾਂ ਦੇਸ਼ ਦੀਆਂ ਕਹਿ ਲਈਏ, ਪੰਜਾਬ ਦੀਆਂ, ਸਾਰੀਆਂ ਇੱਕੋ ਜਿਹੀਆਂ ਹੁੰਦੀਆਂ ਨੇ, ਚਾਹੇ ਉਹ ਐਜੂਕੇਸ਼ਨ ਦੀ ਗੱਲ ਹੈ, ਹੈਲਥ ਦੀ ਗੱਲ ਹੈ, ਬੇਰੁਜ਼ਗਾਰੀ ਦੀ ਗੱਲ ਹੈ, ਨਸ਼ਿਆਂ ਦਾ ਕੰਮ ਹੈ, ਗੈਂਗਸਟਰਵਾਦ ਭਾਰੂ ਹੋ ਰਿਹਾ, ਲਾਅ ਐਂਡ ਆਰਡਰ ਦੀ ਸਥਿਤੀ ਹੈ। ਸੋ ਭਾਵੇਂ ਉਹ ਸਾਰੇ ਪੰਜਾਬ 'ਚ ਹੀ ਹੈ, ਪਰ ਸੰਗਰੂਰ ਵੀ ਉਹਨਾਂ 'ਚੋਂ ਕੋਈ ਵੱਖਰਾ ਨਹੀਂ ਹੈ। ਸੰਗਰੂਰ ਦੇ ਹੋਰ ਵੀ ਮਸਲੇ ਨੇ। ਸੰਗਰੂਰ ਦੀ ਮੈਡੀਕਲ ਦੀ ਸਮੱਸਿਆ ਹੈ, ਵੱਖ-ਵੱਖ ਥਾਵਾਂ 'ਤੇ ਡਾਕਟਰਾਂ ਦੀਆਂ ਬਹੁਤ ਘਾਟਾਂ ਨੇ, ਹਸਪਤਾਲਾਂ ਦਾ ਇਨਫਰਾਸਟਰਕਚਰ ਦੀ ਲੋੜ ਹੈ, ਐਜੂਕੇਸ਼ਨ ਦਾ ਸਿਸਟਮ ਹੈ। ਸੋ ਇਸ ਕਿਸਮ ਦੀਆਂ ਬਹੁਤ ਚੀਜ਼ਾਂ ਨੇ ਔਰ ਜਿਵੇਂ ਆਪਣੀ ਬੈਲਟ ਹੈ, ਉਹ ਲਹਿਰਾ ਮੂਨਕ ਦੀ ਬੈਲਟ ਹੈ, ਉੱਥੇ ਹੜ੍ਹਾਂ ਦਾ ਮਸਲਾ, ਸੋ ਹਰ ਸਾਲ ਬੜੇ ਵੱਡੇ ਨੁਕਸਾਨ ਹੁੰਦੇ ਨੇ। ਸੋ ਇਹ ਐਸੀਆਂ ਚੀਜ਼ਾਂ ਨੇ ਜਿਹੜੀਆਂ ਚੀਜ਼ਾਂ ਨੇ ਨੂੰ ਅਸੀਂ ਸਾਰੀਆਂ ਸਾਡੇ ਧਿਆਨ 'ਚ ਨੇ ਔਰ ਸਾਰਾ ਇੱਕ ਅਸੀਂ ਆਪਦਾ ਬਤੌਰ ਪਾਰਟੀ ਨੇ ਤਾਂ ਜਿਹੜਾ ਇੱਕ ਮੈਨੀਫੈਸਟੋ ਪੰਜਾਬ ਪੱਧਰ ਦਾ ਆਪਦਾ ਜਾਰੀ ਕਰਨਾ ਹੀ ਕਰਨਾ, ਮੈਂ ਇੱਕ ਹਲਕੇ ਦਾ ਵੀ ਆਪਦਾ ਸਾਰੇ ਹਲਕਿਆਂ ਦੀਆਂ ਮੁਸ਼ਕਲਾਂ ਨੂੰ ਮੁੱਖ ਰੱਖ ਕੇ ਉਹ ਵੀ ਇੱਕ ਤਿਆਰ ਕਰੂੰਗਾ ਔਰ ਉਹਨਾਂ ਚੀਜ਼ਾਂ 'ਤੇ ਪਹਿਰਾ ਹੈ ਜਿਹੜਾ ਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ ਤਾਂ ਪਾਰਲੀਮੈਂਟ 'ਚ ਦਊਂਗਾ।
ਬਿਲਕੁਲ ਝੂੰਦਾਂ ਸਾਹਿਬ, ਆਮ ਆਦਮੀ ਪਾਰਟੀ ਪੰਜਾਬ ਦਾ ਜਨਮ ਸਥਾਨ ਸੰਗਰੂਰ ਮੰਨਿਆ ਜਾਂਦਾ ਹੈ, ਕਿਉਂਕਿ ਉੱਥੋਂ ਜਿਹੜੇ ਸੀਐਮ ਨੇ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਵੱਲੋਂ ਪਹਿਲ ਕੀਤੀ ਗਈ ਸੀ। ਤੇ ਕੀ ਲੱਗਦਾ ਅਹਿਮ ਚੋਣ ਸੰਗਰੂਰ ਦੀ ਰਹਿਣ ਵਾਲੀ ਆ?
ਦੇਖੋ, ਚੋਣ ਤਾਂ ਜੀ ਹਰੇਕ ਅਹਿਮ ਹੀ ਹੁੰਦੀ ਹੈ। ਜਦੋਂ ਵੀ ਆਪਾਂ ਕੋਈ ਚੋਣ ਲੜਦੇ ਹਾਂ, ਉਹਨੂੰ ਜਿਵੇਂ ਆਪਾਂ ਕਹਿੰਦੇ ਕਰੋ ਜਾਂ ਮਰੋ ਦੀ ਸਥਿਤੀ ਨਾਲ ਹੀ ਲੜਨਾ ਪੈਂਦਾ।
ਝੂੰਦਾਂ ਸਾਹਿਬ, ਭਾਵੇਂ ਕਿ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਨੇ ਆਪਣੇ ਆਪਣੇ ਉਮੀਦਵਾਰਾਂ ਦੇ ਨਾਂ ਨਸ਼ਰ ਕਰ ਦਿੱਤੇ ਆ, ਪਰ ਜੇ ਕਾਂਗਰਸ ਦੀ ਗੱਲ ਕਰੀਏ ਤਾਂ ਕਈ ਦਿੱਗਜ ਲਾਈਨ ਦੇ ਵਿੱਚ ਨਜ਼ਰ ਆ ਰਹੇ ਨੇ। ਇੱਥੋਂ ਤੱਕ ਵੀ ਕਹਿ ਦਿੱਤਾ ਇੱਕ ਦੋ ਉਮੀਦਵਾਰਾਂ ਨੇ ਕਿ ਜੇਕਰ ਟਿਕਟ ਨਹੀਂ ਮਿਲਦੀ ਤਾਂ ਅਸੀਂ ਆਜ਼ਾਦ ਵੀ ਚੋਣ ਲੜ ਸਕਦੇ ਹਾਂ। ਕੀ ਲੱਗਦਾ ਕਾਂਗਰਸ ਦੇ ਇੰਨੇ ਜ਼ਿਆਦਾ ਨਾਮ ਸ਼ਾਮਿਲ ਸਾਹਮਣੇ ਆਉਣ ਤੋਂ ਬਾਅਦ ਹਾਲੇ ਤੱਕ ਫਾਈਨਲ ਨਹੀਂ ਹੋ ਸਕੇ?
ਦੇਖੋ, ਪਿਛਲੇ ਦੌਰ 'ਚ ਜੋ ਕਾਂਗਰਸ ਦਾ ਸਿਸਟਮ ਦੇਖਣ ਨੂੰ ਮਿਲ ਰਿਹਾ ਪਿਛਲੇ 2, 3, 4 ਸਾਲ ਤੋਂ, ਕਾਂਗਰਸ 'ਚ ਇਨਡਿਸਿਪਲਿਨ ਇੰਨਾ ਕਿ ਕੋਈ ਕਮਾਂਡ ਹੈ ਹੀ ਨਹੀਂ ਕੋਈ। ਜਦੋਂ ਕਮਾਂਡ ਹੀ ਨਾ ਹੋਵੇ ਕਿਸੇ ਪਾਰਟੀ ਦੀ ਤਾਂ ਫਿਰ ਉਹ ਹਾਲਾਤ ਇਹੋ ਜਿਹੇ ਹੁੰਦੇ ਨੇ। ਚਲੋ, ਸਾਨੂੰ ਤਾਂ ਉਸ ਗੱਲ ਨਾਲ ਕੋਈ ਫਰਕ ਨਹੀਂ, ਉਹਨਾਂ ਦਾ ਕੋਈ ਆਜ਼ਾਦ ਖੜ੍ਹੇ, ਕੋਈ ਕੈਂਡੀਡੇਟ ਆਵੇ, ਕਿਉਂਕਿ ਪੋਲੀਟੀਕਲ ਸਿਸਟਮ ਹੈ, ਹਰ ਪਾਰਟੀ ਨੇ ਆਪੋ ਆਪਣਾ ਉਮੀਦਵਾਰ ਉਤਾਰਨਾ ਹੀ ਆ, ਪਰ ਜੋ ਏਜੰਡਾ ਔਰ ਜੋ ਪੰਜਾਬ ਪ੍ਰਤੀ ਸੁਹਿਰਦਤਾ, ਪੰਥਕ ਮਸਲਿਆਂ ਲਈ ਸੁਹਿਰਦਤਾ ਸ਼੍ਰੋਮਣੀ ਅਕਾਲੀ ਦਲ ਦੀ ਹੈ, ਹੋਰ ਕਿਸੇ ਦੀ ਹੈ ਨਹੀਂ। ਸੋ ਇਹ ਸੁਨੇਹਾ ਅਸੀਂ ਪੰਜਾਬ ਦੇ ਲੋਕਾਂ ਕੋਲ ਲੈ ਕੇ ਜਾਵਾਂਗੇ ਕਿ ਜੇ ਤੁਸੀਂ ਪੰਜਾਬ ਪੰਥ ਔਰ ਖਾਸ ਤੌਰ ਤੇ ਘੱਟ ਗਿਣਤੀਆਂ, ਅਮਨ ਔਰ ਸ਼ਾਂਤੀ, ਭਾਈਚਾਰਕ ਸਾਂਝ ਨੂੰ ਤੁਸੀਂ ਮਜ਼ਬੂਤ ਪੰਜਾਬ 'ਚ ਰੱਖਣਾ ਚਾਹੁੰਦੇ ਹੋ, ਇਹ ਫਲਸਫਾ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ, ਜਿਹਦੇ ਤੇ ਉਹਨਾਂ ਨੇ ਚੱਲ ਕੇ ਪੰਜਾਬ ਦਾ ਮਾਹੌਲ ਆ ਜਿਹੜਾ ਸਾਜ਼ਗਾਰ ਬਣਾ ਕੇ ਰੱਖਿਆ, ਪੰਜਾਬ ਦੀ ਤਰੱਕੀ ਵੀ ਕਰਾਈ ਔਰ ਹਰ ਵਰਗ ਨੂੰ ਪੰਜਾਬ ਦੇ ਨੂੰ ਚੰਗੀ ਸੋਚ ਔਰ ਸੇਧ ਦਿੱਤੀ। ਸੋ ਉਹ ਚੀਜ਼ ਨੂੰ ਅਸੀਂ ਆ ਜਿਹੜਾ ਪੰਜਾਬ ਦੇ ਲੋਕਾਂ ਕੋਲ ਲੈ ਕੇ ਜਾਵਾਂਗੇ ਔਰ ਪੰਜਾਬ ਦੇ ਲੋਕ ਅੱਜ ਕੱਲ੍ਹ ਉਸ ਚੀਜ਼ ਨੂੰ ਮੰਨ ਵੀ ਰਹੇ ਨੇ ਕਿ ਜੇ ਬਿਨਾਂ ਕਿਸੇ ਭੇਦਭਾਵ ਤੋਂ ਰਾਜ ਭਾਗ ਚਲਾਇਆ, ਸੇਵਾ ਕੀਤੀ ਹੈ, ਕੋਈ ਨਫ਼ਰਤ ਦਾ ਦੌਰ ਨਹੀਂ ਪੰਜਾਬ 'ਚ ਆਉਣ ਦਿੱਤਾ, ਉਹ ਸਰਦਾਰ ਅਕਾਲੀ ਦਲ ਦਾ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਰਾਜ ਰਿਹਾ।
ਬਿਲਕੁਲ। ਝੂੰਦਾਂ ਸਾਹਿਬ, ਜੇ ਆਪਾਂ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰੀਏ ਤਾਂ ਲੱਗਦਾ ਕਿ ਮੁਸਲਿਮ ਭਾਈਚਾਰੇ ਲਈ, ਖਾਸ ਕਰਕੇ ਮਲੇਰਕੋਟਲਾ ਦੇ ਲਈ ਬਹੁਤ ਵੱਡੀ ਦੇਣ ਆ। ਇਸ ਕਰਕੇ ਕੀਤੇ ਹੋਏ ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਲੋਕਾਂ ਤੋਂ ਵੋਟ ਦਾ ਜਿਹੜਾ ਹੈਗਾ ਮੰਗੋਗੇ, ਕਿਉਂਕਿ ਲੱਗਦਾ ਕਿ ਮਲੇਰਕੋਟਲਾ ਨੂੰ ਬਹੁਤ ਸਾਰੀ ਦੇਣ ਹੈਗੀ ਉਹਨਾਂ ਦੀ?
ਦੇਖੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਇੱਕ ਬਹੁਤ ਹੀ ਵੱਡੇ ਸੈਕੂਲਰ ਲੀਡਰ ਸੀ, ਜਿਨ੍ਹਾਂ ਦੀਆਂ ਪਾਰਟੀ ਸਫਾਂ ਤੋਂ ਉੱਪਰ ਉੱਠ ਕੇ ਦੇਸ਼ ਦਾ ਹਰ ਰਾਜਨੀਤਿਕ ਆਗੂ ਉਹਨਾਂ ਦਾ ਸਤਿਕਾਰ ਕਰਦਾ ਸੀ ਔਰ ਉਹਨਾਂ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਸੀ, ਦੇਖੋ ਤੁਸੀਂ, ਉਹਨਾਂ ਨੇ ਯਾਦਗਾਰਾਂ ਬਣਾਈਆਂ, ਉਹਨਾਂ ਨੇ ਜਿੱਥੇ ਸਿੱਖ ਯਾਦਗਾਰਾਂ ਸਥਾਪਿਤ ਕੀਤੀਆਂ, ਚਾਹੇ ਵੱਡਾ ਘੱਲੂਘਾਰਾ ਸੀ, ਛੋਟਾ ਘੱਲੂਘਾਰਾ ਸੀ, ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਯਾਦਗਾਰ ਸੀ, ਉੱਥੇ ਜੰਗੇ ਸ਼ਹੀਦ ਉਹਦੀ ਆਜ਼ਾਦੀ ਦੀ ਜੰਗ ਦੀ ਜਿਹੜੀ ਯਾਦਗਾਰ ਹੈ ਉਹ ਵੀ ਕਰਤਾਰਪੁਰ ਸਾਹਿਬ ਵਿਖੇ ਸਥਾਪਿਤ ਕੀਤੀ। ਭਗਵਾਨ ਵਾਲਮੀਕ ਜੀ ਦੀ ਯਾਦਗਾਰ ਬਣਾਈ, ਗੁਰੂ ਰਵਿਦਾਸ ਜੀ ਦੀ ਯਾਦਗਾਰ ਬਣਾਈ। ਮੁਸਲਿਮ ਭਾਈਚਾਰੇ ਦੀ ਈਦਗਾਹ ਦਾ ਮਸਲਾ ਸੀ ਮਲੇਰਕੋਟਲੇ ਦਾ, ਉਹਦੇ ਲਈ ਵੱਡੀਆਂ ਗ੍ਰਾਂਟਾਂ ਦਿੱਤੀਆਂ। ਸੋ ਉਹਨਾਂ ਨੇ ਕਿਸੇ ਜਾਤ, ਕਿਸੇ ਵਰਗ, ਕਿਸੇ ਕੌਮ ਨਾਲ ਵਿਤਕਰਾ ਨਹੀਂ ਦਿੱਤਾ। ਜਿਸ ਕਿਸੇ ਨੇ ਵੀ ਕੋਈ ਮੰਗ ਹੈ ਜਿਹੜੀ ਉਹਨਾਂ ਕੋਲੇ ਆਪਦੀ ਰੱਖੀ ਆ ਜਾ ਕੇ ਚੰਗੇ ਸੁਚੱਜੇ ਤਰੀਕੇ ਨਾਲ, ਉਹਨਾਂ ਨੇ ਸਾਰੇ ਵਰਗਾਂ ਨੂੰ, ਹਰ ਜਾਤ, ਹਰ ਕੌਮ ਨੂੰ ਉਹਨਾਂ ਨੇ ਪਿਆਰ ਸਤਿਕਾਰ ਦਿੱਤਾ, ਜਿਸ ਸਦਕਾ ਅੱਜ ਉਹ ਉਹਨਾਂ ਦੇ ਜਿਹੜੀ ਨੀਤੀ ਹੈ ਉਹਨੂੰ ਅੱਜ ਵੀ ਲੋਕ ਪ੍ਰਵਾਨ ਕਰਦੇ ਨੇ ਔਰ ਸ਼੍ਰੋਮਣੀ ਅਕਾਲੀ ਦਲ ਵੀ ਉਹਨਾਂ ਲੀਹਾਂ ਤੇ ਚੱਲਦਾ ਹੋਇਆ ਹਰ ਵਰਗ ਨੂੰ ਨਾਲ ਲੈ ਕੇ, ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਘੱਟ ਗਿਣਤੀਆਂ ਦੀ ਵਿਸ਼ੇਸ਼ ਰੂਪ 'ਚ ਨੁਮਾਇੰਦਗੀ ਕਰਦਾ, ਘੱਟ ਗਿਣਤੀਆਂ ਦੇ ਹੱਕਾਂ ਦੇ ਪਹਿਰੇਦਾਰ ਬਣ ਕੇ ਅਸੀਂ ਵਿਚਰਾਂਗੇ, ਚਾਹੇ ਉਹ ਕ੍ਰਿਸਚਨਾਂ ਦੀ ਗੱਲ ਹੈ, ਚਾਹੇ ਉਹ ਮੁਸਲਿਮ ਭਾਈਚਾਰੇ ਦੀ ਗੱਲ ਹੈ, ਚਾਹੇ ਸਿੱਖ ਕਮਿਊਨਿਟੀ ਦੀ ਗੱਲ ਹੈ ਔਰ ਚਾਹੇ ਹਿੰਦੂ ਵੀਰ ਨੇ ਸਾਡੇ, ਉਹ ਪੰਜਾਬ 'ਚ ਘੱਟ ਗਿਣਤੀ ਨੇ, ਉਹਨਾਂ ਦੇ ਹੱਕ ਵੀ ਸਾਡੇ ਲਈ ਉਨੇ ਜ਼ਰੂਰੀ ਨੇ। ਸੋ ਇਸ ਕਰਕੇ ਹਰ ਵਰਗ ਜਿਹੜਾ ਜਿਹਦੀਆਂ ਵੀ ਮੁਸ਼ਕਲਾਂ ਨੇ ਉਹ ਸਾਰਿਆਂ ਨੂੰ ਅਸੀਂ ਪਹਿਰਾ ਦੇਵਾਂਗੇ।
ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਪਾਰਟੀਆਂ ਛੱਡ ਲੱਗਦਾ ਕਿ ਅਕਾਲੀ ਦਲ ਦਾ ਪੱਲਾ ਫੜ ਸਕਦੇ ਨੇ? ਦਿੱਗਜ ਨਾਮ ਲੈ ਲਓ ਜਾਂ ਲੱਗਦਾ ਕਿ ਆ ਸਕਦੇ ਨੇ ਜੀ?
ਚਲੋ, ਲੀਡਰ ਵੀ ਸਮਾਂ ਦੇਖ ਕੇ ਅਦਲਾ ਬਦਲੀਆਂ ਕਰਦੇ ਰਹਿੰਦੇ ਨੇ, ਪਰ ਰਾਜਨੀਤੀ ਦਾ ਮਿਆਰ ਬਹੁਤ ਨੀਵਾਂ ਹੋ ਗਿਆ। ਲੋਕ ਸਿਧਾਂਤਕ ਨਹੀਂ ਰਹੇ ਔਰ ਸਿਰਫ ਲੋਭ ਲਾਲਚਾਂ ਪਿੱਛੇ ਪਾਰਟੀਆਂ ਬਦਲੀ ਜਾਂਦੇ ਨੇ। ਚਲੋ, ਇਸ ਗੱਲ ਦੀ ਤਾਂ ਨਹੀਂ ਅਸੀਂ ਕੋਈ ਪ੍ਰੋੜਤਾ ਕਰਦੇ, ਪਰ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਲੋਕ ਜ਼ਰੂਰ ਬਦਲ ਗਏ ਪੰਜਾਬ ਦੇ, ਲੋਕਾਂ 'ਚ ਬਦਲਾਅ ਆ ਗਿਆ। ਲੋਕ ਇਹ ਮਹਿਸੂਸ ਕਰਨ ਲੱਗੇ ਕਿ ਅਕਾਲੀ ਦਲ ਤੋਂ ਬਿਨਾਂ ਪੰਜਾਬ ਦਾ ਚਾਰਾ ਨਹੀਂ ਔਰ ਇਹ ਜਿਹੜਾ ਤੁਹਾਨੂੰ ਰੁਝਾਨ ਹੈ ਆਉਣ ਵਾਲੇ ਸਮੇਂ 'ਚ ਤੁਹਾਨੂੰ ਦੇਖਣ ਨੂੰ ਮਿਲੂਗਾ।
ਜੀ, ਆਖਰੀ ਸਵਾਲ, ਅਕਾਲੀ ਦਲ ਕਿਸ ਨਾਲ ਆਪਣਾ ਕਹਿ ਸਕਦੇ ਆ ਮੁਕਾਬਲਾ ਮੰਨੇਗਾ, ਆਮ ਆਦਮੀ, ਕਾਂਗਰਸ ਜਾਂ ਅਦਰ ਜਾਂ ਬੀਜੇਪੀ?
ਦੇਖੋ, ਅਸੀਂ ਜਦੋਂ ਲੋਕ